ਆ ਮੇਰਾ ਬੱਚਾ ਜੇ, ਮੈਰੀਗੋਲਡ ਸਕੂਲੇ ਪੜ੍ਹਦਾ ਵਾ। ਉਹਦੇ ਪ੍ਰਿੰਸੀਪਲ ਨੇ, ਹਰਮਿੰਦਰ ਸੰਧੂ ਨੇ ਤੇ ਡਰਾਈਵਰਾਂ ਨੇ ਰਲ ਕੇ, 6-7 ਡਰਾਈਵਰਾਂ ਨੇ ਬੱਚੇ ਨੂੰ ਫੜਿਆ ਵਾ ਤੇ ਪ੍ਰਿੰਸੀਪਲ ਨੇ ਕੁੱਟਿਆ। ਆ ਵੇਖੋ ਉਹਦਾ ਕੀ ਹਾਲ ਬਣਾਇਆ ਵਾ। ਆ ਕੁੱਟ-ਕੁੱਟ ਕੇ ਪੂਰਾ ਨੀਲਾ ਕੀਤਾ ਪਿਆ ਵਾ, ਢਿੱਡ 'ਚ ਲੱਤਾਂ ਮਾਰੀਆਂ, ਨਲਾਂ 'ਚ ਲੱਤ ਵੱਜੀ ਆ, ਬੱਚੇ ਦੇ ਪਿਸ਼ਾਬ ਨਹੀਂ ਉਤਰਨ ਡਿਆ।
ਜਿਹੜੀ ਹੈ ਮਾਰਕਟਾਈ ਦੀ ਗੱਲ ਆ, ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ। ਹਾਂ, ਇੱਕ ਅੱਧਾ ਬੱਚੇ ਦੇ ਥੱਪੜ ਇੱਕ ਦੋ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ। ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ। ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ, ਇਹਨਾਂ ਨੇ, ਸਾਡੇ ਸਕੂਲ ਦੇ ਬੱਚੇ ਸੀ ਤਿੰਨੋਂ, ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ, ਓਵਰਟੇਕ ਕਰਦੇ ਰਹੇ ਆ। ਫਿਰ ਬੱਸ ਦੇ ਡਰਾਈਵਰ ਨੂੰ ਰੋਕ ਕੇ ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ।
ਪ੍ਰਾਈਵੇਟ ਸਕੂਲ ਦੇ ਪ੍ਰਿੰਸੀਪਲ ਉੱਪਰ ਬੱਚੇ ਨੂੰ ਕੁੱਟਮਾਰ ਕਰਨ ਦੇ ਲੱਗੇ ਦੋਸ਼। ਬੱਚੇ ਨੂੰ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ ਕਰਵਾਇਆ ਦਾਖਲ। ਪ੍ਰਿੰਸੀਪਲ ਸੰਧੂ ਨੇ ਦੋਸ਼ਾਂ ਨੂੰ ਨਕਾਰਿਆ। ਮਾਮਲਾ ਮੈਰੀਗੋਲਡ ਸਕੂਲ ਅਲੀਵਾਲ ਦਾ। ਮਾਮਲਾ ਹਲਕਾ ਫਤਿਹਗੜ੍ਹ ਚੂੜੀਆਂ ਦੇ ਅਧੀਨ ਪੈਂਦੇ ਪ੍ਰਾਈਵੇਟ ਮੈਰੀਗੋਲਡ ਸਕੂਲ ਅਲੀਵਾਲ ਦਾ ਹੈ, ਜਿੱਥੇ 10ਵੀਂ ਚ ਪੜ੍ਹਦੇ ਬੱਚੇ ਦਵਿੰਦਰਜੀਤ ਸਿੰਘ ਅਤੇ ਉਸ ਦੇ ਪਿਤਾ ਭੁਪਿੰਦਰ ਸਿੰਘ ਵਾਸੀ ਜੈਂਤੀਪੁਰ ਵੱਲੋਂ ਸਕੂਲ ਦੇ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਸੰਧੂ ਉੱਪਰ ਕਥਿਤ ਤੌਰ ਤੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਵੱਲੋਂ ਉਹਨਾਂ ਦੇ ਸਕੂਲ ਪੜ੍ਹਦੇ ਦਵਿੰਦਰਜੀਤ ਸਿੰਘ ਦੀ ਕੁੱਟਮਾਰ ਕੀਤੀ ਹੈ, ਜਿਸ ਨਾਲ ਉਸ ਦੇ ਪਿੰਡੇ ਉੱਪਰ ਲਾਸ਼ਾਂ ਵੀ ਪਈਆਂ ਹਨ ਅਤੇ ਉਸ ਦੀ ਅੱਖ ਦੇ ਉੱਪਰ ਵੀ ਸੱਟ ਦੇ ਨਿਸ਼ਾਨ ਹਨ। ਸਕੂਲੀ ਬੱਚੇ ਦੇ ਪਿਤਾ ਭੁਪਿੰਦਰ ਸਿੰਘ ਨੇ ਦੱਸਿਆ ਕਿ ਸਕੂਲ ਦੀ ਬੱਸ ਦੇ ਡਰਾਈਵਰ ਨਾਲ ਉਹਨਾਂ ਦੇ ਬੱਚੇ ਦਾ ਬੋਲ ਬੁਲਾਰਾ ਹੋਇਆ ਸੀ ਅਤੇ ਉਸ ਤੋਂ ਬਾਅਦ ਮੇਰੇ ਬੇਟੇ ਦਵਿੰਦਰ ਸਿੰਘ ਨੂੰ ਫੋਨ ਤੇ ਸਕੂਲ ਦੇ ਪ੍ਰਿੰਸੀਪਲ ਵੱਲੋਂ ਸਕੂਲ ਸੱਦਿਆ ਗਿਆ, ਜਿੱਥੇ ਸਕੂਲ ਦੇ ਪ੍ਰਿੰਸੀਪਲ ਅਤੇ ਬੱਸ ਡਰਾਈਵਰਾਂ ਨੇ ਮਿਲ ਕੇ ਮੇਰੇ ਬੱਚੇ ਦੀ ਕੁੱਟਮਾਰ ਕੀਤੀ, ਜਿਸ ਨੂੰ ਕਾਫੀ ਸੱਟਾਂ ਲੱਗੀਆਂ ਹਨ ਅਤੇ ਉਸ ਨੂੰ ਫਤਿਹਗੜ੍ਹ ਚੂੜੀਆਂ ਸਰਕਾਰੀ ਹਸਪਤਾਲ ਲਿਆਂਦਾ ਗਿਆ ਹੈ। ਇਸ ਸੰਬੰਧੀ ਸਕੂਲ ਦੇ ਪ੍ਰਿੰਸੀਪਲ ਹਰਿੰਦਰਪਾਲ ਸਿੰਘ ਸੰਧੂ ਨੇ ਆਪਣੇ ਉੱਪਰ ਲੱਗੇ ਦੋਸ਼ਾਂ ਨੂੰ ਨਕਾਰਦੇ ਹੋਏ ਕਿਹਾ ਕਿ ਉਹਨਾਂ ਦੇ ਸਕੂਲ ਪੜ੍ਹਦੇ ਦਵਿੰਦਰਜੀਤ ਸਿੰਘ ਸਮੇਤ ਤਿੰਨ ਬੱਚਿਆਂ ਨੇ ਸਕੂਲ ਦੀ ਬੱਸ ਦਾ ਪਿੱਛਾ ਕੀਤਾ ਸੀ ਅਤੇ ਮਗਰ ਗਏ ਸਨ ਅਤੇ ਬੱਸ ਦੇ ਡਰਾਈਵਰ ਨਾਲ ਵੀ ਇਹਨਾਂ ਤਿੰਨਾਂ ਬੱਚਿਆਂ ਵੱਲੋਂ ਝਗੜਾ ਕਰਨ ਦੀ ਕੋਸ਼ਿਸ਼ ਕੀਤੀ ਗਈ ਅਤੇ ਜਦ ਇਹਨਾਂ ਬੱਚਿਆਂ ਕੋਲੋਂ ਪੁੱਛਿਆ ਗਿਆ ਤਾਂ ਦੋ ਬੱਚਿਆਂ ਨੇ ਗਲਤੀ ਮੰਨ ਲਈ, ਪਰ ਦਵਿੰਦਰਜੀਤ ਸਿੰਘ ਨੇ ਸਗੋਂ ਮੇਰੇ ਨਾਲ ਵੀ ਬਦਸਲੂਕੀ ਕੀਤੀ ਹੈ। ਉਹਨਾਂ ਦੱਸਿਆ ਕਿ ਜਿਹੜੇ ਬੱਚੇ ਅਤੇ ਉਸ ਦੇ ਪਿਤਾ ਸੱਟ ਦੀਆਂ ਗੱਲਾਂ ਕਰਦੇ ਹਨ, ਉਹ ਸੱਟਾਂ ਸਕੂਲ ਤੋਂ ਬਾਹਰ ਬੱਚਿਆਂ ਦੀ ਆਪਸ 'ਚ ਹੋਈ ਲੜਾਈ ਦੌਰਾਨ ਲੱਗੀਆਂ ਹਨ। ਇਹਨਾਂ ਸੱਟਾਂ ਨਾਲ ਉਸ ਦਾ ਕੋਈ ਸਬੰਧ ਨਹੀਂ ਹੈ।
ਇਹ ਮੇਰਾ ਨਾਮ ਭੁਪਿੰਦਰ ਸਿੰਘ ਜੇ। ਆ ਮੇਰਾ ਬੱਚਾ ਜੇ, ਮੈਰੀਗੋਲਡ ਸਕੂਲੇ ਪੜ੍ਹਦਾ ਵਾ। ਉਹਦੇ ਪ੍ਰਿੰਸੀਪਲ ਨੇ, ਹਰਮਿੰਦਰ ਸੰਧੂ ਨੇ ਅੰਮੇ ਤੇ ਡਰਾਈਵਰਾਂ ਨੇ ਰਲ ਕੇ, 6-7 ਡਰਾਈਵਰਾਂ ਨੇ ਬੱਚੇ ਨੂੰ ਫੜਿਆ ਵਾ ਤੇ ਪ੍ਰਿੰਸੀਪਲ ਨੇ ਕੁੱਟਿਆ। ਆ ਵੇਖੋ ਉਹਦਾ ਕੀ ਹਾਲ ਬਣਾਇਆ ਵਾ। ਆ ਕੁੱਟ-ਕੁੱਟ ਕੇ ਪੂਰਾ ਨੀਲਾ ਕੀਤਾ ਪਿਆ ਵਾ, ਢਿੱਡ 'ਚ ਲੱਤਾਂ ਮਾਰੀਆਂ, ਨਲਾਂ 'ਚ ਲੱਤ ਵੱਜੀ ਆ। ਬੱਚੇ ਦੇ ਪਿਸ਼ਾਬ ਨਹੀਂ ਉਤਰਨ ਡਿਆ। ਬੱਚਾ ਪਿਸ਼ਾਬ ਕਰਨ ਜਾਂਦਾ ਤੇ ਚੀਕਾਂ ਮਾਰਦਾ, ਜ਼ੋਰ-ਜ਼ੋਰ ਨਾਲ ਰੋਂਦਾ ਵਾ ਕਿ ਮੇਰੇ ਪਿਸ਼ਾਬ ਨਹੀਂ ਉਤਰਦਾ, ਪੀੜ ਹੁੰਦੀ ਆ। ਤੇ ਬਾਕੀ ਆ ਅੱਖ ਸੁੱਜੀ ਪਈ ਆ ਤੇ ਆਹ ਅੱਖ ਦੇ ਉੱਤੇ ਵੇਖ ਲਓ, ਆਹ ਛਾਪ ਦਾ ਨਿਸ਼ਾਨ ਪੂਰਾ ਪਿਆ ਉਹਦੀ ਦਾ। ਤੇ ਆ ਢਿੱਡ 'ਚ ਲੱਤਾਂ ਮਾਰੀਆਂ ਤੇ ਹਿੱਕ ਵੀ ਸੁੱਜੀ ਪਈ ਆ ਬੱਚੇ ਦੀ। ਬੱਚੇ ਦਾ ਬੁਰਾ ਹਾਲ ਕੀਤਾ ਪਿਆ। ਇਦਾਂ ਦੇ ਕੋਈ ਜਾਨਵਰ ਨੂੰ ਵੀ ਨਹੀਂ ਕੁੱਟਦਾ ਜਿੱਦਾਂ ਇਹਦੇ ਪ੍ਰਿੰਸੀਪਲ ਨੇ ਕੁੱਟਿਆ ਜੇ ਇਹਨੂੰ। ਤੇ ਮੈਨੂੰ ਇਹਦਾ ਇਨਸਾਫ ਚਾਹੀਦਾ ਜੇ।
ਮਾਮਲਾ ਅਲੀਵਾਲ ਦੇ ਮੈਰੀਗੋਲਡ ਸਕੂਲ ਦਾ ਹੈ, ਜਿੱਥੋਂ ਤੇ ਕਿ ਪ੍ਰਿੰਸੀਪਲ ਉੱਪਰ ਕਥਿਤ ਤੌਰ ਤੇ ਦੋਸ਼ ਲੱਗੇ ਹਨ ਕਿ ਉਹਨਾਂ ਵੱਲੋਂ ਇੱਕ 10ਵੀਂ ਚ ਪੜ੍ਹਦੇ ਬੱਚੇ ਦੀ ਬੁਰੀ ਤਰ੍ਹਾਂ ਮਾਰ ਕੁਟਾਈ ਕੀਤੀ ਹੈ ਤੇ ਉਹ ਬੱਚਾ ਫਤਿਹਗੜ੍ਹ ਚੂੜੀਆਂ ਦੇ ਸਰਕਾਰੀ ਹਸਪਤਾਲ ਇਲਾਜ ਅਧੀਨ ਦਾਖਲ ਹੈ। ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਅਤੇ ਬੱਚੇ ਦਾ ਕਥਿਤ ਤੌਰ ਤੇ ਦੋਸ਼ ਹੈ ਕਿ ਬਿਨਾਂ ਵਜ੍ਹਾ ਹੀ ਮੈਰੀਗੋਲਡ ਅਲੀਵਾਲ ਸਕੂਲ ਦੇ ਪ੍ਰਿੰਸੀਪਲ ਹਰਪਿੰਦਰਪਾਲ ਸਿੰਘ ਸੰਧੂ ਵੱਲੋਂ ਉਹਨਾਂ ਦੀ ਗੱਡੀਆਂ ਦੇ ਡਰਾਈਵਰ ਆ, ਉਹਨਾਂ ਨਾਲ ਮਿਲ ਕੇ ਮਾਰ ਕੁਟਾਈ ਕੀਤੀ ਗਈ ਆ। ਗੱਲਬਾਤ ਕਰਦੇ ਆ ਕਿ ਕੀ ਸੀ ਸਾਰਾ ਮਾਮਲਾ ਤੇ ਕਿਉਂ ਉਹ ਬੱਚੇ ਦੀ ਮਾਰ ਕੁਟਾਈ ਕੀਤੀ ਗਈ।
ਕੀ ਨਾਮ ਤੁਹਾਡਾ?
ਦਵਿੰਦਰਜੀਤ ਸਿੰਘ।
ਕਿਹੜੇ ਸਕੂਲੇ ਪੜ੍ਹਦੇ ਹੋ?
ਮੈਰੀਗੋਲਡ ਪਬਲਿਕ ਸਕੂਲ ਅਲੀਵਾਲ।
ਕੀ ਤੁਹਾਡਾ ਦੋਸ਼ ਹੈ ਕਿ ਤੁਹਾਨੂੰ ਕੁੱਟਮਾਰ ਕੀਤੀ, ਕੀ ਸੀ, ਕੀ ਗੱਲਬਾਤ ਹੋਈ ਤੁਹਾਡੀ?
ਅਸੀਂ ਤੇ ਘਰ ਨੂੰ ਆਉਂਦੇ ਹਾਂ ਪੇਪਰ ਦੇ ਕੇ ਤੇ ਬੱਸ ਦੇ ਲਾਗੋਂ ਕੱਢਿਆ ਤੇ ਬੱਸ ਵਾਲਾ ਸਾਡੇ ਉੱਤੇ ਚੜਾ ਦੇ ਲੱਗਾ ਸੀ ਬੱਸ, ਤੇ ਬੱਸ ਵਾਲੇ ਨੇ ਇੰਨੀ ਗੱਲ ਕਹੀ ਕਿ ਧਿਆਨ ਨਾਲ ਚਲਾਓ, ਦੀਂਹਦਾ ਨਹੀਂ ਆ। ਤੇ ਬੱਸ ਵਾਲੇ ਨੇ ਸਕੂਲੇ ਜਾ ਕੇ ਪ੍ਰਿੰਸੀਪਲ ਨੂੰ ਕਿ ਝੂਠੀ ਝੂਠੀ ਸ਼ਿਕਾਇਤ ਲਾਈ।
ਇਹ ਸਕੂਲ ਦੀ ਬੱਸ ਸੀ?
ਹਾਂਜੀ, ਸਕੂਲ ਦੀ ਬੱਸ ਸੀ। ਸਕੂਲ ਜਾ ਕੇ ਝੂਠੀ ਸ਼ਿਕਾਇਤ ਲਾਈ ਕਿ ਇਹ ਕਹਿੰਦੇ ਕਿ ਤੇਰੇ ਨਾਲ ਵੇਖਣਾ ਵਾ, ਮੈਨੂੰ ਖਿਲਾਰਿਆ ਵਾ ਇਹਨਾਂ ਨੇ। ਅਸੀਂ ਉਹਨੂੰ ਕੁਝ ਕਿਹਾ ਨਹੀਂ, ਬਸ ਇੰਨੀ ਗੱਲ ਕਹੀ ਸੀ ਕਿ ਧਿਆਨ ਨਾਲ ਚਲਾਓ। ਤੇ ਪ੍ਰਿੰਸੀਪਲ ਸਰ ਨੇ ਸਾਨੂੰ ਝੂਠਾ ਮੈਸੇਜ ਕਰਵਾ ਕੇ ਸਕੂਲੇ ਬੁਲਾਇਆ ਕਿ ਤੁਹਾਡਾ ਪ੍ਰੈਕਟੀਕਲ ਹੋਣਾ ਵਾ, ਕੰਪਿਊਟਰ ਦਾ ਵਾਈਵਾ ਹੋਣਾ ਵਾ। ਕੋਈ ਪ੍ਰੈਕਟੀਕਲ ਨਹੀਂ ਹੋਇਆ ਤੇ ਪ੍ਰਿੰਸੀਪਲ ਸਰ ਨੇ ਬੜਾ ਕੁੱਟਿਆ।
ਕਿਹੜੇ ਸਰ?
ਹਰਪਿੰਦਰਪਾਲ ਸਿੰਘ ਸੰਧੂ।
ਕਿੱਥੇ ਕਿੱਥੇ ਮਾਰਿਆ?
ਮੇਰੇ ਨਲਾਂ 'ਚ ਲੱਤਾਂ ਮਾਰੀਆਂ ਜੇ।
ਪ੍ਰਿੰਸੀਪਲ?
ਹਾਂਜੀ, ਪ੍ਰਿੰਸੀਪਲ ਨੇ ਤੇ ਨਾਲ ਡਰਾਈਵਰਾਂ ਨੇ ਫੜ ਕੇ ਕੁੱਟਿਆ ਜੇ। ਮੇਰੇ ਨਲਾਂ 'ਚ ਲੱਤਾਂ ਮਾਰੀਆਂ ਜੇ, ਮੇਰੀ ਛਾਤੀ ਤੇ ਲੱਤਾਂ ਮਾਰੀਆਂ ਵਾ ਤੇ ਮੇਰੇ ਪਿੱਛੇ ਲੱਕ ਦੇ ਵਿੱਚ ਸੋਟੀਆਂ ਮਾਰੀਆਂ ਜੇ। ਆਹ ਵੇਖੋ।
ਫਿਰ ਤੁਸੀਂ ਆ ਗਏ ਘਰ?
ਹਾਂਜੀ, ਫਿਰ ਮੈਨੂੰ ਪੇਪਰ ਦੇਣ ਘਲਾਤਾ ਤੇ ਬਾਅਦ ਚ ਮੈਂ ਘਰ ਆ ਗਿਆ।
ਪੇਪਰ ਹੋਇਆ ਕਿ ਪੇਪਰ ਕੱਲੇ ਤੁਸੀਂ ਕਿ ਨਾਲ ਬੱਚੇ ਸੀ?
ਪੇਪਰ ਕੀਤਾ ਜੀ, ਹਾਂਜੀ, ਪੇਪਰ ਹੋਇਆ। ਨਹੀਂ, ਨਾਲ ਬੱਚੇ ਹੋਰ ਵੀ ਸੀ ਦੋ। ਪੇਪਰ ਤੋਂ ਪਹਿਲਾਂ ਕੁੱਟਮਾਰ ਕੀਤੀ ਗਈ ਜੇ, ਪੇਪਰ ਕੁੱਟ ਕੇ ਫਿਰ ਪੇਪਰ ਦੇਣ ਘਲਾਇਆ ਏ।
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਤੇ ਕੀ ਲੱਗਦਾ ਤੁਹਾਡਾ?
ਇਹ ਮੇਰਾ ਬੱਚਾ ਵਾ, ਪੁੱਤ ਆ ਮੇਰਾ।
ਤੇ ਕਿਹੜਾ ਪਿੰਡ ਹੈ?
ਮੇਰਾ ਜੈਂਤੀਪੁਰ ਅੱਡਾ।
ਤੇ ਕਿੱਥੇ ਪੜਦਾ ਹੈ?
ਇਹ ਅਲੀਵਾਲ ਪਿੰਡ ਦਾ, ਮੈਰੀਗੋਲਡ ਸਕੂਲ ਦੇ ਵਿੱਚ।
ਤੇ ਇਹਦੀ ਕੁੱਟਮਾਰ ਦਾ ਕੀ ਮਾਮਲਾ ਸਾਰਾ?
ਕੁੱਟ ਮਾਰਦਾ ਤੇ ਮੈਂ ਪ੍ਰਿੰਸੀਪਲ ਨੂੰ ਜਾ ਕੇ ਮਿਲਿਆ ਤੇ ਉਹਨੇ ਮੈਨੂੰ ਆਹ ਮਾਮਲਾ ਬੱਸ ਵਾਲੇ ਦਾ ਸੀਗਾ ਕੁਛ।
ਕੀ ਮਾਮਲਾ ਕੀ ਹੋਇਆ?
ਬੱਸ ਵਾਲੇ ਇਹ ਕੋ ਸਾਈਡ ਸੂਡ ਦਬਾਈ ਆ ਤੇ ਇਹਨਾਂ ਬੱਚੇ ਨੇ ਕਿਹਾ ਵਾ ਕਿਤੇ ਕਿ ਵੇਖ ਕੇ ਚਲਾ, ਤੇ ਉਹਨੇ ਆ ਕੇ ਪ੍ਰਿੰਸੀਪਲ ਨੂੰ ਕੋਈ ਹੋਰ ਦੱਸਿਆ ਵਾ, ਕੋਈ ਝੂਠ ਦੱਸਿਆ ਵਾ ਤੇ ਪ੍ਰਿੰਸੀਪਲ ਨੇ ਮੈਸੇਜ ਝੂਠਾ ਘੱਲਿਆ ਵਾ ਕਿ ਪ੍ਰੈਕਟੀਕਲ ਹੋਣਾ ਵਾ ਵਾਈਵਾ ਦਾ ਤੇ ਕੰਪਿਊਟਰ ਦਾ, ਤੇ ਉਹ ਬੱਚੇ ਸਕੂਲੇ ਆਉਣਗੇ, ਪ੍ਰੈਕਟੀਕਲ ਕਰਨਗੇ ਤੇ ਗਾਂਹ ਪੇਪਰਾਂ 'ਚ ਬਹਿਣ ਦੇਣਾ ਵਾ ਸੈਂਟਰ ਦੇ ਵਿੱਚ, ਨਹੀਂ ਤੇ ਬਹਿਣ ਨਹੀਂ ਦੇਣਾ। ਐਦਾਂ ਕਹਿ ਕੇ ਬੱਚਿਆਂ ਨੂੰ ਸੱਦਿਆ ਵਾ ਤੇ ਬੱਚੇ ਨੂੰ ਸਕੂਲੇ ਜਾਂਦੇ ਨੂੰ ਉਹਨਾਂ ਕਮਰੇ ਦੇ ਵਿੱਚ ਵਾੜ ਕੇ ਤੇ ਬਹੁਤ ਬੁਰੀ ਤਰ੍ਹਾਂ ਕੁੱਟਿਆ ਵਾ। ਐਦਾਂ ਕੋਈ ਜਾਨਵਰ ਵੀ ਨਹੀਂ ਕੁੱਟਦਾ। ਪਹਿਲੋਂ ਇਹਨੂੰ ਕੁੱਟਿਆ ਵਾ ਮੁੰਡਿਆਂ ਦੀ ਕਲਾਸ ਦੇ ਵਿੱਚ ਉੱਥੇ, ਫਿਰ ਇਹਨੂੰ ਧੂ ਕੇ ਕੁੜੀਆਂ ਦੀ ਕਲਾਸ ਦੇ ਵਿੱਚ ਖੜਿਆ, ਕੁੜੀਆਂ ਦੇ ਸਾਹਮਣੇ ਕੁੰਡੀ ਲਾ ਕੇ ਇਹਨੂੰ ਕੁੱਟਿਆ ਵਾ। ਚਾਰ ਛੇ ਸੱਤ ਡਰਾਈਵਰ ਸੀਗੇ, ਉਹਨਾਂ ਨੇ ਇਹਦੀਆਂ ਬਾਹਾਂ ਫੜੀਆਂ ਵਾ ਤੇ ਉਹਨੇ ਇਹਦੇ ਢਿੱਡ 'ਚ ਲੱਤਾਂ ਮਾਰੀਆਂ, ਇਹਦੇ ਮੂੰਹ ਤੇ ਮੁੱਕੀਆਂ ਮਾਰੀਆਂ, ਅੱਖ ਤੇ ਮਰੋੜ ਪਿਆ ਵਾ, ਹਿੱਕ ਤੇ ਸੋਜ ਪਈ ਆ ਤੇ ਪਿੰਡੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਮਾਰਿਆ ਵਾ, ਲਾਸ਼ਾਂ ਪਈਆਂ ਸਾਰੇ ਪਿੰਡੇ ਦੇ ਵਿੱਚ। ਇਹ ਬਹੁਤ ਬੁਰੀ ਤਰ੍ਹਾਂ ਇਹਨੂੰ ਬੱਚੇ ਨੂੰ ਮਾਰਿਆ ਵਾ। ਕਿ ਐਦਾਂ ਦੇ ਅਸੀਂ ਕਦੀ ਕੋਈ ਪ੍ਰਿੰਸੀਪਲ ਕੋਈ ਸੁਣਿਆ ਨਹੀਂ। ਅਸੀਂ ਵੀ ਪੜ੍ਹਦੇ ਰਹੇ ਹਾਂ ਸਕੂਲਾਂ ਦੇ ਵਿੱਚ, ਅਸੀਂ ਤੇ ਕਦੀ ਕੋਈ ਇਹੋ ਜਿਹਾ ਪ੍ਰਿੰਸੀਪਲ ਵੇਖਿਆ ਨਹੀਂ, ਨਾ ਅਸੀਂ ਕਦੀ ਸੁਣਿਆ ਹੀ ਆ ਕਿ ਇਹ ਕੋਈ ਤਰੀਕਾ ਵਾ। ਆਂਹਦਾ ਬੱਚੇ ਵਿਗੜੇ ਨੇ। ਮੈਨੂੰ ਬੱਚੇ ਵਿਗੜੇ ਤੇ ਜਾਪਦੇ ਨਹੀਂ, ਮੈਨੂੰ ਇਹ ਪ੍ਰਿੰਸੀਪਲ ਵਿਗੜਿਆ ਜਾਪਦਾ ਵਾ। ਇਹ ਪ੍ਰਿੰਸੀਪਲ ਨੇ ਬਹੁਤ ਬੁਰੀ ਕੀਤੀ ਆ। ਇਦਾਂ ਕੋਈ ਬੱਚੇ ਨੂੰ ਕੁੱਟਦਾ ਨਹੀਂਗਾ। ਅੱਜ ਕੱਲ ਤੇ ਕੋਈ ਬੱਚੇ ਨੂੰ ਕੁੱਟਣ ਦਾ ਤੇ ਰਿਵਾਜ ਹੈ ਨਹੀਂ, ਪਹਿਲੀ ਗੱਲ ਤੇ ਕਾਨੂੰਨ ਬਣੇ ਪਏ ਆ। ਇਹਦੇ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਆ ਬੱਚੇ ਨੂੰ। ਹੁਣ ਤੁਸੀਂ ਤੇ ਸਭ ਕੁਝ ਵੇਖ ਹੀ ਲਿਆ, ਸਭ ਕੁ ਕੰਡੀਸ਼ਨ ਜੋ ਵੇਖ ਹੀ ਲਈ ਆ ਤੁਸੀਂ।
ਕੀ ਕੀ ਚਾਹੁੰਦੇ ਹੋ?
ਮੈਂ ਆਪਣੇ ਬੱਚੇ ਦਾ ਇਨਸਾਫ ਚਾਹੁੰਦਾ ਜੀ, ਮੈਨੂੰ ਇਨਸਾਫ ਮਿਲੇ। ਜਿੱਦਾਂ ਦੀ ਉਹਨੇ ਮੇਰੇ ਬੱਚੇ ਦੀ ਹਾਲਤ ਕੀਤੀ ਆ, ਮੇਰੇ ਤੋਂ ਇਹ ਵੇਖੀ ਨਹੀਂ ਜਾਣ ਡਈ।
ਕਰਾਈ ਕਾਨੂੰਨੀ ਕਾਰਵਾਈ ਕਰਾਈ?
ਹਾਂਜੀ, ਮੈਡੀਕਲ ਕਰਾਇਆ ਜੀ, ਇਹ ਚੌਂਕੀ ਚੱਲੇ ਆ ਜੀ ਰਿਪੋਰਟ ਦੇਣ।
ਭੁਪਿੰਦਰ ਸਿੰਘ ਸੰਧੂ ਜੀ, ਇਹ ਆਪਣਾ ਕੱਲ ਮੈਟਰ ਆਇਆ ਸੀ ਦਵਿੰਦਰ, ਤੁਹਾਡੇ ਸਟੂਡੈਂਟ ਹੈ ਦਵਿੰਦਰਜੀਤ ਸਿੰਘ ਜੱਗੀਪੁਰ ਤੋਂ, ਉਹਨਾਂ ਦਾ ਕਹਿਣਾ ਸੀ ਕਿ ਬੱਸ ਡਰਾਈਵਰ ਤੋਂ ਝਗੜੇ ਤੋਂ ਬਾਅਦ ਸਕੂਲ ਆਉਂਦਾ ਤੇ ਉੱਥੇ ਕੋਈ ਮਾਰਕਟਾਈ ਦਾ ਮਾਮਲਾ ਸੀ।
ਅੱਛਾ, ਇਸ ਤਰ੍ਹਾਂ ਹੈ ਕਿ ਜਿਹੜੀ ਹੈ ਮਾਰਕਟਾਈ ਦੀ ਗੱਲ ਆ, ਉਹ ਵੈਸੇ ਬਿਲਕੁਲ ਇਸ ਤਰ੍ਹਾਂ ਮੈਂ ਪੂਰੀ ਤਰ੍ਹਾਂ ਉਹਦੇ ਨਾਲ ਸਹਿਮਤ ਨਹੀਂ ਆ। ਹਾਂ, ਇੱਕ ਅੱਧਾ ਬੱਚੇ ਦੇ ਥੱਪੜ ਇੱਕ ਦੋ ਲੱਗੇ ਹੋਣ ਤੇ ਮੈਂ ਉਹ ਕਹਿ ਸਕਦਾ। ਉਹਦੇ ਪਿੱਛੇ ਬਹੁਤ ਵੱਡਾ ਕਾਰਨ ਸੀ। ਇਹ ਤਿੰਨ ਬੱਚਿਆਂ ਨੇ ਉਸ ਤੋਂ 2 ਦਿਨ ਪਹਿਲਾਂ ਤਿੰਨ ਬੱਚਿਆਂ ਨੇ, ਇਹਨਾਂ ਨੇ, ਸਾਡੇ ਸਕੂਲ ਦੇ ਬੱਚੇ ਸੀ ਤਿੰਨੋਂ, ਉਹਨਾਂ ਨੇ ਬੱਸ ਨੂੰ ਪਹਿਲਾਂ ਅੱਗੇ ਪਿੱਛੇ ਕਰਦੇ ਰਹੇ, ਓਵਰਟੇਕ ਕਰਦੇ ਰਹੇ ਆ। ਫਿਰ ਬੱਸ ਦੇ ਡਰਾਈਵਰ ਨੂੰ ਰੋਕ ਕੇ ਉਹਦੇ ਗਲ ਪੈਣ ਦੀ ਕੋਸ਼ਿਸ਼ ਕੀਤੀ ਆ। ਉਹਨੂੰ ਕਿਹਾ ਗਿਆ ਵੀ ਤੈਨੂੰ ਬੱਸ ਨਹੀਂ ਚਲਾਉਣੀ ਆਉਂਦੀ। ਉਸ ਤੋਂ ਬਾਅਦ ਤੋਂ ਮੈਂ ਉਹਨਾਂ ਦੇ ਜਿਹੜੇ ਕੋਈ ਨੋਨ ਸੀ।
ਜਿਹੜੇ ਉਹਨਾਂ ਦੇ ਕੋਈ ਨੋਨ ਸੀ, ਮੈਂ ਉਹਨਾਂ ਨੂੰ ਫੋਨ ਤੇ ਬੱਚੇ ਦੀ ਸ਼ਿਕਾਇਤ ਕੀਤੀ ਆ ਕਿ ਤੁਹਾਡਾ ਬੱਚੇ ਨੇ ਆਹ ਹਰਕਤ ਕੀਤੀ ਆ, ਪਰ 2 ਦਿਨ ਵਿੱਚ ਪੇਰੈਂਟਸ ਨੇ ਮੇਰੇ ਤੱਕ ਕੋਈ ਪਹੁੰਚ ਨਹੀਂ ਕੀਤੀ। ਪੇਰੈਂਟਸ ਦਾ ਫਰਜ਼ ਬਣਦਾ ਸੀ ਮੇਰੇ ਤੱਕ ਆਉਂਦੇ, ਕੋਈ ਬੱਚੇ ਦੀ ਆਪਣੇ ਦੀ ਜੇ ਗਲਤੀ ਸੀ ਉਹਦੀ ਗੱਲ ਉਹਦੀ ਗਲਤੀ ਮਨਵਾਉਂਦੇ, ਕਿਸੇ ਗੱਲ ਅਗਲੇ ਪਾਸੇ ਵਧਾਉਂਦੇ। ਪਰ ਪੇਰੈਂਟਸ ਨੇ ਬਾਵਜੂਦ ਇਸ ਤੇ ਮੇਰੇ ਨਾਲ ਕੋਈ ਸੰਪਰਕ ਨਹੀਂ ਕੀਤਾ। ਉਦੋਂ ਬਾਅਦ ਜਦੋਂ ਪਰਸੋਂ ਪੇਪਰ ਤੋਂ ਪਹਿਲਾਂ ਬੱਚੇ ਸਕੂਲ ਆਏ ਆ ਪਹਿਲਾਂ, ਕਿਉਂਕਿ ਪਾਰੋਵਾਲ ਸੈਂਟਰ ਹੈ ਇਹਨਾਂ ਦਾ, ਉਦੋਂ ਬੱਚਿਆਂ ਨੂੰ ਮੈਂ ਤਿੰਨਾਂ ਨੂੰ ਕਿਹਾ ਵੀ ਤੁਸੀਂ ਉੱਧਰ ਗਏ ਸੀ। ਦੋਨੋਂ ਬੱਚੇ ਇਹ ਮੰਨ ਗਏ ਕਿ ਅਸੀਂ ਗਏ ਸੀ, ਸਾਡੀ ਗਲਤੀ ਸੀ। ਦੋਨਾਂ ਬੱਚਿਆਂ ਨੂੰ ਵੀ ਮੈਂ ਚਲੋ ਥੋੜਾ ਬਹੁਤ ਡਾਂਟਿਆ, ਕੋਈ ਇੱਕ ਅੱਧਾ ਥੱਪੜ ਲੱਗ ਗਿਆ ਹੋਊਗਾ ਹਲਕਾ ਜਿਹਾ ਹੀ, ਕਈ ਵਾਰੀ ਆਪਾਂ ਨਾਂ ਵਾਸਤੇ ਕਰਦੇ ਹਾਂ। ਉਹ ਬੱਚਿਆਂ ਨੇ ਉਸੇ ਵੇਲੇ ਆਪਣੀ ਗਲਤੀ ਫੀਲ ਕਰ ਲਈ, ਮੰਨ ਲਈ ਵੀ ਠੀਕ ਆ ਸਾਡੀ ਗਲਤੀ, ਗਏ ਸੀ। ਜਦੋਂ ਮੈਂ ਇਹਨੂੰ ਰਜਿੰਦਰ ਨੂੰ ਕਿਹਾ, ਇਹ ਨਾ ਤਾਂ ਆਪਣੀ ਗਲਤੀ ਮੰਨਣ ਨੂੰ ਤਿਆਰ ਹੋਇਆ, ਉਲਟਾ ਮੇਰੇ ਨਾਲ ਵੀ ਇਹਨੇ ਬਦਸਲੂਕੀ ਕੀਤੀ ਉੱਥੇ। ਅੱਗੋਂ ਤਕਰੀਬਨ ਮੇਰਾ ਹੱਥ ਫੜਨ ਦੀ ਕੋਸ਼ਿਸ਼ ਕੀਤੀ ਆ, ਫੇਰ ਇਹਦੇ ਕਿਤੇ ਇੱਕ ਦੋ ਵੱਜੀਆਂ ਨੇ। ਉਦੋਂ ਅਗਲੀ ਗੱਲ ਜਿਹੜੀ ਤੁਸੀਂ ਕਰਦੇ ਹੋ ਉਹਦੀ, ਉਹ ਕਹਿੰਦੇ ਆ ਜੀ ਉਹਦੇ ਅੱਖ ਤੇ ਸੱਟ ਲੱਗੀ ਆ। ਮੇਰੇ
ਆਂਦੇ ਪਿੰਡੇ ਤੇ ਵੀ ਲਾਸ਼ਾਂ ਤੇ ਅੱਖ ਤੇ ਵੀ ਰੋੜ ਆ ਉਹਨਾਂ ਦਾ, ਤੂੰ ਕਿੱਥੇ ਤੇ ਤੌਰ ਤੇ ਤੁਹਾਡੇ ਦੋਸ਼ ਆ?
ਮਤਲਬ ਜਿੰਨਾ ਮੈਂ ਤੁਹਾਨੂੰ ਦੱਸਦਾ ਸੀ, ਜਿੰਨੀਆਂ ਇੱਕ ਦੋ ਦੀ ਗੱਲ ਮੈਂ ਵੀ ਕਹਿ ਸਕਦਾ ਕਿ ਮੈਂ ਉਹਦੇ ਨਹੀਂ ਇੱਕ ਉਹਦੀ ਲਾਈ, ਮੈਂ ਇੱਕ ਦੋ ਉਹਦੇ ਹਲਕੇ ਹਲਕੇ ਲਾਏ ਆ।
ਜੀ।
ਜਿਹੜੀ ਗੱਲ ਇਹ ਕਰਦੇ ਆ ਨਾ ਕਿ ਉਹਦੇ ਲਾਸਾਂ ਆ, ਉਹਦੇ ਅੱਖ ਤੇ ਸੱਟ ਲੱਗੀ ਆ, ਉਹ ਪੇਪਰ ਤੋਂ ਬਾਅਦ ਜਦੋਂ ਉੱਥੇ ਪੇਪਰ ਪਾਰੋਵਾਲ ਖਤਮ ਹੋਇਆ, ਪੇਪਰ ਤੋਂ ਜਦੋਂ ਨਿਕਲੇ ਆ, ਉਦੋਂ ਬਿਕਰਮਜੀਤ ਸਿੰਘ ਜਿਹੜਾ ਸਾਡੇ ਹਲਕਾ ਇੰਚਾਰਜ ਬਲਬੀਰ ਸਿੰਘ ਪੰਨੂ ਦਾ ਬੇਟਾ ਆ, ਉਹਦੇ ਨਾਲ ਕੋਈ 10-12 ਸਾਥੀ, ਇਹ ਲੜਕਾ ਜਿਹੜਾ ਰਜਿੰਦਰ ਸਿੰਘ ਹੈ ਇਹਦੇ ਨਾਲ ਕੋਈ 5-6 ਸਾਥੀ, ਇਹਨਾਂ ਦਾ ਉੱਥੇ ਝਗੜਾ ਹੋਇਆ। ਉਹਨਾਂ ਵਿੱਚੋਂ ਇਸ ਪੱਖ ਦੇ, ਰਜਿੰਦਰ ਸਿੰਘ ਪੱਖ ਦੇ ਦੋ ਜਣਿਆਂ ਦੀਆਂ ਪੱਗਾਂ ਲੱਥੀਆਂ। ਸੁਣਨ ਚ ਇਹ ਵੀ ਆਇਆ ਕਿ ਸ਼ਾਇਦ ਬਿਕਰਮ ਦੀ ਵੀ ਲੱਥੀ ਆ। ਉੱਥੇ ਇਹਨਾਂ ਦੀ ਉਹਨਾਂ ਨੇ ਬਹੁਤ ਜ਼ਿਆਦਾ, ਕਿਉਂਕਿ ਉਹ ਜ਼ਿਆਦਾ ਸੀ, ਡਬਲ ਸੀ ਇਹਨਾਂ ਨਾਲੋਂ, ਇਹਨਾਂ ਦੀ ਕਾਫੀ ਖਿੱਚ ਹੋਈ ਆ। ਉੱਥੇ ਇਹਨਾਂ ਦੇ ਕੱਪੜੇ ਕੁੱਪੜੇ ਤੋਂ ਵੀ ਪਤਾ ਲੱਗਦਾ ਸੀ। ਉੱਥੇ ਬੱਚਿਆਂ ਦੇ ਨੇ ਮੈਨੂੰ ਆਣ ਕੇ ਜੋ ਦੱਸਿਆ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਜਿਹੜਾ ਬੱਚਾ ਖੁਦ ਇਸ ਧੜੇ ਦਾ ਸੀ ਉਹਨੇ ਦੱਸਿਆ ਕਿ ਉੱਥੇ ਉਹਦੇ ਕਿਤੇ ਜਾਂ ਕੜਾ ਜਾਂ ਕੁਝ ਹੋਰ ਲੜਾਈ ਵਿੱਚ ਵੱਜੇ ਆ ਜਾਂ ਹੋਰ ਵੀ ਉਹਨੂੰ ਵੱਜੀਆਂ ਤੇ। ਉਹ ਹੁਣ ਬੱਚਾ ਘਰ ਜਾ ਕੇ ਜੇ ਝੂਠ ਬੋਲਦੇ ਤੇ ਮੈਂ ਉਹਦੇ ਲਈ ਜ਼ਿੰਮੇਵਾਰ ਨਹੀਂ, ਪਰ ਮੇਰੇ ਕੋਲ ਐਵੀਡੈਂਸ ਹੈ। ਪਾਰੋਵਾਲ ਪਿੰਡ ਜਿਹੜਾ ਆ ਉਹਦੇ ਵਿੱਚ ਜਿਹੜੇ ਸਬੂਤ ਬੈਠੇ ਨੇ, ਮੇਰੇ ਬੱਚੇ ਆਪਣੇ ਸਟੂਡੈਂਟ ਹੈ ਜਿਹੜੇ ਇਸ ਗੱਲ ਦੀ ਗਵਾਹੀ ਦੇ ਰਹੇ ਨੇ ਕਿ ਉੱਥੇ ਝਗੜਾ ਹੋਇਆ ਤੇ ਝਗੜੇ 'ਚ ਉਹਨੂੰ ਸੱਟਾਂ ਲੱਗੀਆਂ।
ਤੁਹਾਡਾ ਕਹਿੰਦੇ ਭਾਬੀ ਇਹ ਜਿਹੜੀਆਂ ਸੱਟਾਂ ਦਿਖਾਉਂਦੇ ਉਹ ਬਾਹਰ ਝਗੜਾ ਹੋਇਆ ਬੱਚਿਆਂ
ਉਹ ਬਾਅਦ ਝਗੜੇ 'ਚ ਲੱਗੀਆਂ।
ਤੇ ਸਕੂਲੇ ਵੀ ਕੋਈ ਭਾਤ ਨਹੀਂ ਆਈ?
ਨਹੀਂ, ਸਕੂਲ ਵਿੱਚ ਮੈਂ ਤੁਹਾਨੂੰ ਦੱਸ ਚੁੱਕਾ ਜੋ ਹੋਇਆ।